ਲੁਧਿਆਣਾ ਦੇ ਹਲਕਾ ਸੈਂਟਰਲ ਵਿੱਚ ਸਤਪਾਲ ਗੁਸਾਈ ਜੀ ਦੀ ਪੰਜਵੀਂ ਬਰਸੀ ਮੌਕੇ ਸ਼ਿਵ ਸ਼ਕਤੀ ਮੰਦਿਰ ਵਿੱਚ ਉਮੜਿਆ ਜਨ ਸੈਲਾਬ, ਜਿੱਥੇ ਕਿ ਦੇਖਿਆ ਗਿਆ ਕਿ ਲੁਧਿਆਣਾ ਵਿੱਚ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਸੈਂਕੜੇ ਹੀ ਵਰਕਰਾਂ ਨੇ ਸਵਰਗੀ ਸ਼੍ਰੀ ਸਤਪਾਲ ਗੁਸਾਈ ਜੀ ਦੀ ਪੰਜਵੀਂ ਬਰਸੀ ਮੌਕੇ ਸ਼ਰਧਾ ਸੁਮਨ ਫੁੱਲ ਭੇਟ ਕੀਤੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਨੇ ਕਿਹਾ ਕਿ ਸਤਪਾਲ ਗੁਸਾਈ ਜੀ ਹਮੇਸ਼ਾ ਹੀ ਜੁਝਾਰੂ ਭਾਵਨਾ ਅਤੇ ਜਨਤਕ ਭਲਾਈ ਪ੍ਰਤੀ ਵਚਨਬੱਧ ਲਈ ਹਮੇਸ਼ਾ ਯਾਦ ਕੀਤੇ ਜਾਣਗੇ।
ਜ਼ਿੰਦਗੀ ਦਾ ਫੇਰੇ, ਬੁਝ ਜਾਣਾ ਦੀਵਾ ਜਦੋਂ, ਮੁੱਕ ਜਾਣਾ ਤੇਲ। तुम्ही तो दिए हो इस राह, भगवान ये जीवन तुम्ही तो सवारो।
ਸਰ, ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਸਤਪਾਲ ਗੁਸਾਈ ਜੀ, ਜਿਨ੍ਹਾਂ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ ਅੱਜ ਇੱਥੇ?
ਅੱਜ 1 ਦਸੰਬਰ 2025 ਨੂੰ ਬਾਊ ਜੀ ਦੀ ਪੰਜਵੀਂ ਬਰਸੀ ਜਿਹੜੀ ਹੈ ਮਨਾਈ ਜਾ ਰਹੀ ਹੈ। ਔਰ ਅਸੀਂ ਇਹ ਦੇਖਿਆ ਹੈ ਵੀ ਪਿੱਛੇ ਚਾਰ ਬਰਸੀਆਂ ਮਨਾਈਆਂ ਗਈਆਂ, ਜਿੰਨਾ ਉਤਸ਼ਾਹ ਚਾਰ ਬਰਸੀਆਂ ਵਿੱਚ ਦੇਖਿਆ, ਓਨਾ ਹੀ ਉਤਸ਼ਾਹ ਜਿਹੜਾ ਹੈਗਾ ਪੰਜਵੀਂ ਬਰਸੀ ਵਿੱਚ ਵੀ ਉੱਦਾਂ ਹੀ ਹੈ। ਇਹਦਾ ਮਤਲਬ ਇਹ ਹੈ ਵੀ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ, ਸਾਰੀ ਜਨਤਾ ਦੇ ਵਿੱਚ ਓਨਾ ਹੀ ਪਿਆਰ ਹੈ। ਬਾਊ ਜੀ ਦਾ ਨਾਮ ਜਿਹੜਾ ਹੈ ਅੱਜ ਵੀ ਜਿੰਦਾ ਹੈ। ਔਰ ਮੈਂ ਜਿਹੜੇ ਵੀ ਦੇਸ਼ ਆਪਣਾ ਮੁਹੱਲਾ ਨਿਵਾਸੀ ਹੈ ਜਾਂ ਇਸ ਏਰੀਏ ਦੇ ਨਿਵਾਸੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਉਹ ਕੀਤੇ ਹੋਏ ਕੰਮਾਂ ਨੂੰ ਅੱਜ ਵੀ ਯਾਦ ਕਰਦੇ ਹੈ ਔਰ ਕਹਿੰਦੇ ਹੈ ਵੀ ਹਾਂ ਵੀ ਜੋ ਸਤਪਾਲ ਗੁਸਾਈ ਜੀ ਨੇ ਕੰਮ ਕੀਤੇ ਹੈ, ਜੋ ਸਤਪਾਲ ਗੁਸਾਈ ਜੀ ਦਾ ਦਰੀ ਦਾ ਇੱਕ ਰੁਤਬਾ ਰੱਖਿਆ ਹੋਇਆ ਸੀ ਵੀ ਦਰੀ ਵਿਛਾ ਕੇ ਕੰਮ ਕਰਾਉਣਾ, ਉਹ ਇਹੋ ਜਿਹਾ ਲੀਡਰ ਕੋਈ ਹਜੇ ਤੱਕ ਪੈਦਾ ਨਹੀਂ ਹੋਇਆ। ਸੋ ਮੈਂ ਇਹੀ ਕਹਾਂਗਾ ਵੀ ਜੋ ਸਾਡੇ ਪਰਿਵਾਰ ਨੂੰ ਜਾਂ ਸਤਪਾਲ ਗੁਸਾਈ ਜੀ ਨੂੰ ਸਾਰੀ ਜਨਤਾ ਅੱਜ ਵੀ ਵਿਸ਼ਵਾਸ ਕਰਦੀ ਹੈ, ਅੱਜ ਵੀ ਪਿਆਰ ਕਰਦੀ ਹੈ, ਮੈਂ ਸਾਰੀ ਜਨਤਾ ਦਾ, ਸਾਰੇ ਏਰੀਆ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ।
ਸਰ, ਲੱਗਦਾ ਵੀ ਜਿਹੜੇ ਆਉਣੀ 2027 ਦੀ ਜਿਹੜੀ ਇਲੈਕਸ਼ਨ ਆ, ਉਹਦੇ ਵਿੱਚ ਗੁਸਾਈ ਸਾਹਿਬ ਦੇ ਪਰਿਵਾਰ ਦੇ ਵਿੱਚੋਂ ਫਿਰ ਦੁਬਾਰਾ ਕੋਈ ਲੋਕ ਸੇਵਾ ਦੇ ਵਿੱਚ ਆਪਣਾ ਫਿਰ ਹਿੱਸਾ ਲਏਗਾ?
ਇਸ ਤਰ੍ਹਾਂ ਜੀ, ਇਹ ਪਾਰਟੀ ਦਾ ਡਿਸੀਜਨ ਹੁੰਦਾ ਹੈਗਾ। ਇਹਦੇ ਵਿੱਚ ਜੇ ਅਸੀਂ ਕਹੀਏ ਵੀ ਅਸੀਂ ਇਹ ਨਹੀਂ ਕਹਿੰਦੇ, ਪਾਰਟੀ ਜੇ ਕੋਈ ਮੌਕਾ ਦੇਗੀ, ਕਹੇਗੀ, ਤੇ ਉਹਦੇ ਵਿੱਚ ਪਾਰਟੀ ਦਾ ਡਿਸੀਜਨ ਹੈ, ਸਾਡੇ ਮਤਲਬ ਹੱਥ ਵਿੱਚ ਨਹੀਂ।
ਤੇ ਤੁਹਾਡੇ ਵੱਲੋਂ ਪੂਰੀ ਤਿਆਰੀ ਹੈ ਕੋਈ, ਜੇ ਤੁਹਾਨੂੰ ਕੋਈ ਮੌਕਾ ਦੇਵੇ ਤਾਂ ਤੁਹਾਡੇ ਵੱਲੋਂ ਜਾਂ ਕਿਸੇ ਪਰਿਵਾਰ ਦੇ ਕਿਸੇ ਜੀਅ ਨੂੰ ਵੀ ਲੈਣ?
ਦੇਖੋ, ਅਸੀਂ ਪਾਰਟੀ ਦੇ ਸਿਪਾਹੀ ਹਾਂ। ਅਸੀਂ ਜੇ ਮੌਕਾ ਦੇਣਗੇ ਜਾਂ ਕਹਿਣਗੇ ਵੀ ਹਾਂ ਵੀ ਤੁਸੀਂ ਸਿਪਾਹੀ ਨੂੰ, ਸਿਪਾਹੀ ਤਾਂ ਸਿਪਾਹੀ ਹੁੰਦਾ, ਉਹਨੂੰ ਕਹਿੰਦਾ ਬਾਰਡਰ ਦੇ ਉੱਤੇ ਲੜਨਾ, ਉਹ ਲੜਨ ਨੂੰ ਤਿਆਰ ਹੈ। ਅਸੀਂ ਪਾਰਟੀ ਦੇ ਸਿਪਾਹੀ ਹਾਂ, ਲੜਨ ਨੂੰ ਤਿਆਰ, ਕੋਈ ਐਸੀ ਗੱਲ ਨਹੀਂ ਹੈ, ਪਰ ਨਹੀਂ ਤਾਂ ਪਾਰਟੀ ਦੇ ਨਾਲ ਖੜ੍ਹੇ।
ਠੀਕ ਹੈ ਸਰ। ਸਤਿ ਸਿੰਘ।
ਅਸੀਂ ਸਾਰੀ ਜਨਤਾ ਨੂੰ ਨੇ ਪਿਆਰ ਦਿੱਤਾ ਜਿਹੜਾ 1 ਦਸੰਬਰ ਪੰਜਵੀਂ ਬਰਸੀ ਦੇ ਉੱਤੇ, ਉਸ ਜਨਤਾ ਦੇ ਬੜੇ ਆਭਾਰੀ ਹਾਂ ਅਸੀਂ, ਉਸ ਜਨਤਾ ਦੇ ਬੜੇ ਮਸ਼ਕੂਰ ਹਾਂ ਕਿ ਜਿਨ੍ਹਾਂ ਨੇ ਅੱਜ ਵੀ ਉਹਨਾਂ ਨੂੰ, ਆਪਣੇ ਗੁਸਾਈ ਸਾਹਿਬ ਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਿਆ ਹੈ। ਜਿਸ ਹਿਸਾਬ ਨਾਲ ਅੱਜ ਸੰਗਤ ਆਈ ਸੀਗੀ, ਜਿਸ ਹਿਸਾਬ ਨਾਲ ਅੱਜ ਪਬਲਿਕ ਆਈ ਸੀਗੀ, ਜਿਸ ਹਿਸਾਬ ਨਾਲ ਲੀਡਰ ਸਾਹਿਬਾਨ ਆਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਉਹ ਬੀਜੇਪੀ ਦੇ ਹੋਣ, ਚਾਹੇ ਉਹ ਕਾਂਗਰਸ ਦੇ ਹੋਣ, ਤੇ ਕੋਈ ਵੀ ਸਾਰੀਆਂ ਪਾਰਟੀਆਂ ਦੇ ਲੀਡਰ ਆਏ ਇੱਥੇ ਤੇ ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ। ਇਹਦਾ ਮਤਲਬ ਵੀ ਗੁਸਾਈ ਸਾਹਿਬ ਕਿਸੇ ਪਾਰਟੀ ਨਾਲ ਬੱਝੇ ਹੋਏ ਨਹੀਂ ਸੀ, ਉਹ ਸਾਰੀਆਂ ਪਾਰਟੀਆਂ ਦੇ ਸਾਰਿਆਂ ਬੰਦਿਆਂ ਦੇ ਨਾਲ ਪਿਆਰ ਮਿਲਾਪ ਨਾਲ ਚੱਲਦੇ ਸੀਗੇ। ਉਹ ਚੀਜ਼ ਅੱਜ ਇੱਥੋਂ ਦੇ ਲੀਡਰਾਂ ਨੇ ਸਾਬਤ ਕਰ ਦਿੱਤੀ, ਇਲਾਕਾ ਨਿਵਾਸੀਆਂ ਨੇ ਸਾਬਤ ਕਰ ਦਿੱਤੀ। ਸਾਰੇ ਲੀਡਰ ਸਾਹਿਬ ਇੱਥੇ ਆਏ ਨੇ ਤੇ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਗਿਆ, ਚਾਹੇ ਉਹ ਮਿੰਨੀ ਰੋਜ਼ ਗਾਰਡਨ ਹੋਵੇ, ਚਾਹੇ ਉਹ ਚਿਲਡਰਨ ਪਾਰਕ ਹੋਵੇ, ਚਾਹੇ ਨਾਲੇ ਦਾ ਪੁਲ ਹੋਵੇ, ਚਾਹੇ ਉਹ ਜਿਹੜਾ ਐਲੀਵੇਟਡ ਪੁਲ ਹੈਗਾ ਭਗਤ ਨਗਰ ਚੌਂਕ ਦੇ ਉੱਤੇ ਬਣਿਆ ਜਿਹੜਾ, ਚਾਹੇ ਉਹ ਹੋਵੇ, ਚਾਹੇ ਕੋਈ ਵੀ ਕੰਮ ਇੱਥੇ ਕੀਤਾ ਇਹਨਾਂ ਨੇ ਗੁਸਾਈ ਸਾਹਿਬ ਨੇ। ਅੱਜ ਲੋਕਾਂ ਨੇ ਬੜੇ ਖੁੱਲ੍ਹ ਕੇ ਵਿਚਾਰ ਆਪਣੇ ਪ੍ਰਗਟ ਕੀਤੇ ਨੇ, ਖੁੱਲ੍ਹ ਕੇ ਉਹਨਾਂ ਨੇ ਦੱਸਿਆ ਵੀ ਗੁਸਾਈ ਸਾਹਿਬ ਵਰਗੀ ਕਮੀ ਪੂਰੀ ਨਹੀਂ ਹੋ ਸਕਦੀ।
ਠੀਕ ਹੈ ਸਰ। ਪੰਜਵੀਂ ਬਰਸੀ ਮਨਾਈ ਜਾ ਰਹੀ ਹੈ ਅੱਜ। ਸਾਈਂ ਸਾਹਿਬ, ਤੁਸੀਂ ਤਾਂ ਉਹਨਾਂ ਨਾਲ ਬਹੁਤ ਪੂਰੀ ਜ਼ਿੰਦਗੀ ਉਹਨਾਂ ਦੇ ਨਾਲ ਕੱਟੀ ਹੈ, ਪੂਰੀ ਜ਼ਿੰਦਗੀ ਲਾਈਫ ਉਹਨਾਂ ਨੇ ਕੱਟੀ ਹੈ। ਹਾਂ, ਕੀ ਕਹਿਣਾ ਚਾਹੁੰਦੇ ਅੱਜ?
ਉਦੋਂ ਸਾਰਾ ਇਹ ਮੰਦਰ ਹੀ ਹੋਣਾ, ਮੈਂ ਕੀ ਕਹਿਣਾ।
ਜਾਣੀ ਤੁਸੀਂ ਅੱਜ ਕੀ ਕਹਿਣਾ ਚਾਹੁੰਦੇ ਲੋਕਾਂ ਨੇ, ਲੋਕਾਂ ਦਾ ਪਿਆਰ ਇੰਨਾ ਖੱਟ ਕੇ ਗਏ ਨੇ ਅੱਜ ਉਹ ਇੱਥੇ?
ਇਹ ਉਹਨਾਂ ਨੇ ਮੰਦਰ ਹੀ ਬਹੁਤ ਸੋਹਣਾ ਬਣਵਾਇਆ। ਨਾਲਾ ਵੀ ਠੀਕ ਕਰਵਾਇਆ, ਕਿਦਵਾਈ ਨਗਰ ਵੀ ਠੀਕ ਕਰਵਾਇਆ, ਮੰਦਰ ਵੀ ਬਣਵਾਇਆ, ਮੰਦਰ ਧਰਮਸ਼ਾਲਾ ਬਣਵਾਈ, ਬਹੁਤ ਵਧੀਆ ਬਣਾਇਆ ਤੇ ਉਹ ਤਾਂ ਆਪਣਾ ਨਾਮ ਬਣਾ ਗਏ ਨੇ।
ਇਲਾਕੇ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਇਲਾਕੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਇਲਾਕੇ ਨਾਲ ਬਹੁਤ ਅੱਛਾ ਉਹਨਾਂ ਦਾ ਰਸੂਖ ਸੀਗਾ, ਬਹੁਤ ਅੱਛਾ ਸੀ ਲਿੰਕ, ਬਹੁਤ ਵਧੀਆ ਸੀ।
ਠੀਕ ਹੈ।
ਸਰ, ਅੱਜ ਜਿਹੜਾ ਪੰਜਵੀਂ ਬਰਸੀ ਦੇ ਮੌਕੇ ਤੁਸੀਂ ਅੱਜ ਪਹੁੰਚੇ ਹੋ, ਬਹੁਤ ਲੋਕਾਂ ਦਾ ਜਿਹੜਾ ਹਜੂਮ ਦੇਖਣ ਨੂੰ ਮਿਲਿਆ ਵਾ, ਪਿਆਰ ਬਹੁਤ ਲੋਕੀ ਕਰਦੇ ਨੇ ਸਤਪਾਲ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਸਤਪਾਲ ਗੁਸਾਈ ਜੀ ਸਵਰਗੀ, ਉਹਨਾਂ ਦੀ ਪੰਜਵੀਂ ਬਰਸੀ ਅੱਜ ਹੈ ਤੇ ਅੱਜ ਤੁਸੀਂ ਦੇਖਿਆ ਹੋਣਾ ਵੀ ਸਾਰਾ ਇਲਾਕਾ, ਸਾਰਾ ਸ਼ਹਿਰ ਜਿਹੜਾ ਵੀ ਅੱਜ ਪੰਜਵੀਂ ਉਹਨਾਂ ਦੀ ਬਰਸੀ ਤੇ ਆਇਆ। ਔਰ ਸਤਪਾਲ ਗੁਸਾਈ ਜੀ ਦਾ ਇੱਕ ਐਸਾ ਨਾਂ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਜਿਹੜਾ ਲੁਧਿਆਣੇ ਦੇ ਵਿੱਚ ਜੇ ਕੋਈ ਬੀਜੇਪੀ ਨੂੰ ਜਾਣਦਾ ਸੀ ਤੇ ਉਹ ਸਤਪਾਲ ਗੁਸਾਈ ਦੇ ਨਾਂ ਤੋਂ। ਜਦੋਂ ਕੋਈ ਬੀਜੇਪੀ ਕਹਿੰਦਾ ਸੀ ਤੇ ਲੋਕੀ ਸਤਪਾਲ ਗੁਸਾਈ ਕਹਿੰਦੇ ਸੀ, ਜੇ ਕੋਈ ਸਤਪਾਲ ਗੁਸਾਈ ਕਹਿੰਦਾ ਸੀ ਤੇ ਉਹਨੂੰ ਬੀਜੇਪੀ ਕਹਿੰਦੇ ਸੀ। ਔਰ ਸਤਪਾਲ ਗੁਸਾਈ ਜੀ ਦੀ ਪੰਜਾਬ ਦੇ ਵਿੱਚ ਜੋ ਨਾਂ ਸੀ ਉਹ ਆਪਾਂ ਸਾਰੇ ਜਾਣਦੇ ਹਾਂ, ਔਰ ਲੁਧਿਆਣੇ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਕੀਤਾ ਉਹ ਆਪਾਂ ਸਾਰੇ ਜਾਣਦੇ ਹਾਂ। ਦੇਖੋ, ਲੁਧਿਆਣੇ ਦੇ ਵਿੱਚ ਸਾਡੇ ਸਤਪਾਲ ਗੁਸਾਈ ਜੀ ਦੋ ਦਫਾ ਮੇਰੇ ਖਿਆਲ ਇਲੈਕਸ਼ਨ ਜਿੱਤੇ ਜੀ, ਤਿੰਨ ਦਫਾ ਇਲੈਕਸ਼ਨ ਜਿੱਤੇ। ਔਰ ਉਸ ਟਾਈਮ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਤੋਂ ਜਿੱਤੇ ਜਦੋਂ ਕਿ ਸਾਡੀਆਂ ਸੀਟਾਂ ਬਹੁਤ ਘੱਟ ਹੁੰਦੀਆਂ ਸੀ। ਔਰ ਉਹ ਫਿਰ ਮੰਤਰੀ ਬਣੇ, ਮੰਤਰੀ ਬਣ ਕੇ ਜੋ ਉਹਨਾਂ ਨੇ ਵਿਕਾਸ ਕੀਤਾ ਉਹ ਆਪਾਂ ਸਾਰੇ ਜਾਣਦੇ ਹਾਂ। ਸਤਪਾਲ ਗੁਸਾਈ ਜੀ ਦੇ ਨਾਂ ਦੇ ਉੱਪਰ ਜਿਹੜਾ ਆ ਏਰੀਆ ਸਾਡੇ, ਅੱਜ ਮੈਂ ਸੁਣਿਆ ਕਿ ਸਾਡੇ ਜਿਹੜੇ ਇੱਥੋਂ ਐਮਐਲਏ ਸਾਹਿਬ ਨੇ ਪੱਪੀ ਜੀ, ਉਹ ਕਹਿ ਕੇ ਗਏ ਨੇ ਕਿ ਜਿਹੜੇ ਸਤਪਾਲ ਗੁਸਾਈ ਦੇ ਨਾਂ ਤੇ ਕਿਦਵਾਈ ਨਗਰ ਦਾ ਨਾਂ ਰੱਖਿਆ ਜਾਵੇ। ਔਰ ਅਸੀਂ ਪ੍ਰੋਮਿਸ ਕਰਨੇ ਆ ਕਿ ਸਤਪਾਲ ਗੁਸਾਈ ਜੀ ਦੇ ਨਾਂ ਤੇ ਹੀ ਜਿਹੜਾ ਕਿਦਵਾਈ ਨਗਰ ਦਾ ਜਿਹੜਾ ਨਾਮ ਹੈ ਉਹ ਰੱਖਿਆ ਜਾਣਾ ਚਾਹੀਦਾ ਹੈ। ਔਰ ਅਸੀਂ ਜੇ ਕੋਈ ਨਹੀਂ ਵੀ ਰੱਖੇਗਾ ਤੇ ਅਸੀਂ ਰੱਖਾਂਗੇ। ਦੇਖੋ, ਆਉਣ ਵਾਲੀ ਜਿਹੜੀ ਸਰਕਾਰ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਭਾਰਤੀ ਜਨਤਾ ਪਾਰਟੀ ਤੇ ਹੀ ਸਰਕਾਰ ਬਣੇ, ਸਭ ਤੋਂ ਪਹਿਲੋਂ ਜਿਹੜਾ ਨਾਮ ਹੈ ਜਿਹੜਾ ਸਤਪਾਲ ਗੁਸਾਈ ਦੇ ਨਾਂ ਤੇ ਕਿਦਵਾਈ ਨਗਰ ਦਾ ਜਿਹੜਾ ਨਾਂ ਰੱਖਿਆ ਜਾਏਗਾ, ਕਿਉਂਕਿ ਸਤਪਾਲ ਗੁਸਾਈ ਜੀ ਦੀ ਦੇਣ ਜਿਹੜੀ ਹੈ ਉਹ ਸਾਰਾ ਪੰਜਾਬ ਜਾਣਦਾ, ਸਾਰਾ ਲੁਧਿਆਣਾ ਜਾਣਦਾ। ਅੱਜ ਉਹਨਾਂ ਦੇ ਬੇਟੇ ਖੜੇ ਨੇ, ਉਹਨਾਂ ਦੀ ਵਾਈਫ ਬੈਠੇ ਨੇ ਤੇ ਮੈਂ ਅੱਜ ਇਹਨਾਂ ਕੋਲੋਂ ਆਸ਼ੀਰਵਾਦ ਲੈਣ ਆਇਆ ਤੇ ਕਿਉਂਕਿ ਸਤਪਾਲ ਗੁਸਾਈ ਦੇ ਨਾਲ ਮੇਰਾ ਬਹੁਤ ਗਹਿਰਾ ਰਿਸ਼ਤਾ ਸੀ। ਇਹ ਠੀਕ ਹੈ, ਥੋੜਾ ਜਿਹਾ ਕਿੰਤੂ ਪਰੰਤੂ ਹੋ ਜਾਂਦਾ ਹੈ, ਪਰ ਮੇਰੇ ਸਤਪਾਲ ਗੁਸਾਈ ਜੀ ਜਿਹੜੇ ਮੇਰੇ ਪਿਓ ਸਨ, ਮੈਨੂੰ ਆਪਣੇ ਬੱਚਿਆਂ ਤੋਂ ਵੱਧ ਜਿਹੜਾ ਪਿਆਰ ਉਹ ਮੈਨੂੰ ਕਰਦੇ ਸੀ। ਤੇ ਠੀਕ ਹੈ, ਟਾਈਮ ਹੁੰਦਾ ਕੋਈ ਅੱਛਾ ਵੀ ਟਾਈਮ ਆਉਂਦਾ ਹੈ, ਮਾੜਾ ਵੀ ਟਾਈਮ ਆਉਂਦਾ ਵੇ, ਪਰ ਅੱਜ ਮੈਂ ਇੱਕ ਦੇਖ ਰਿਹਾ ਵੀ ਇੰਨਾ ਲੋਕਾਂ ਦਾ ਇੱਥੇ ਆਣਾ, ਕਿਉਂਕਿ ਸਤਪਾਲ ਜੀ ਦਾ ਜਿਹੜਾ ਪਿਆਰ ਹੈ ਉਹ ਸਾਰਿਆਂ ਨੂੰ ਖਿੱਚ ਕੇ ਲਿਆ। ਸਤਪਾਲ ਗੁਸਾਈ ਜੀ ਐਸੇ ਸਤਪਾਲ ਗੁਸਾਈ ਨੇ ਜਿਹੜੇ ਰਹਿੰਦੀ ਜ਼ਿੰਦਗੀ ਤੱਕ ਪੰਜਾਬ ਦੇ ਵਿੱਚੋਂ ਲੁਧਿਆਣਾ ਚ ਭੁੱਲੇ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦਾ ਕੰਮ ਦੇਖਿਆ ਹੋਇਆ, ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨਾਲ ਖੜੇ ਹੁੰਦੇ ਸੀ, ਆਪਣੇ ਵਰਕਰਾਂ ਨਾਲ ਖੜੇ ਹੁੰਦੇ ਸੀ, ਆਪਣੇ ਜਿਹੜੇ ਏਰੀਏ ਦੇ ਲੋਕ ਸੀ ਉਹਨਾਂ ਨਾਲ ਜਿੱਦਾਂ ਖੜੇ ਹੁੰਦੇ ਸੀ, ਉਹ ਆਪਾਂ ਸਾਰੇ ਜਾਣਦੇ ਹਾਂ।
ਜਿਵੇਂ ਕਿ ਦੇਖਿਆ ਜਾ ਰਿਹਾ 2027 ਦੇ ਵੀ ਚੋਣਾਂ ਆਉਣ ਵਾਲੀ ਹੈ, ਪਰਿਵਾਰ ਵਿੱਚੋਂ ਕੋਈ ਨਾ ਕੋਈ ਲੀਡ ਰੋਲ ਅਦਾ ਕਰੂਗਾ ਜੀ ਇਹਨਾਂ?
ਦੇਖੋ, ਆ ਮੇਰੇ ਭਰਾ ਨੇ ਖੜੇ ਨੇ, ਮੇਰੇ ਮਾਤਾ ਜੀ ਬੈਠੇ ਨੇ, ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਰਿਹਾ। ਪਹਿਲੋਂ ਦੇਖੋ, ਫਰਕ ਹੋਣਾ ਇੱਕ ਅਲੱਗ ਚੀਜ਼ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਵੀ ਵਰਕਰ ਨੇ, ਭਾਰਤੀ ਜਨਤਾ ਪਾਰਟੀ ਦਾ ਮੈਂ ਵਰਕਰ ਹਾਂ। ਟਿਕਟ ਕਿਸੇ ਇੱਕ ਨੂੰ ਮਿਲਣੀ ਹੁੰਦੀ ਹੈ। ਟਿਕਟ ਜਦੋਂ ਮਿਲੀ ਹੈ, ਉਸ ਟਾਈਮ ਮੇਰਾ ਇਹਨਾਂ ਨੇ ਸਾਥ ਦਿੱਤਾ ਹੈ। ਪਹਿਲੋਂ ਵੀ ਦੇ ਰਹੇ ਨੇ ਔਰ ਹੁਣ ਵੀ ਦੇ ਰਹੇ ਨੇ। ਆ ਤੁਹਾਡੇ ਸਾਹਮਣੇ ਅਸੀਂ ਆਏ ਨਾ ਜੀ, ਮਾਤਾ ਜੀ ਦਾ ਆਸ਼ੀਰਵਾਦ ਲਿਆ। ਐਸੀ ਕੋਈ ਗੱਲ ਨਹੀਂ ਹੈ ਕਿ ਲੋਕਾਂ ਕਰਨੀ ਔਰ ਕਥਨੀ 'ਚ ਫਰਕ ਹੁੰਦਾ ਹੈ। ਲੋਕੀ ਜੋ ਕਹਿੰਦੇ ਨੇ ਉਹ ਕਰਦੇ ਨੇ, ਅਸੀਂ ਜੋ ਕਹਿੰਦੇ ਅਸੀਂ ਕਰਕੇ ਦਿਖਾਉਂਦੇ ਹਾਂ। ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹਾਂ। ਜੋ ਸਤਪਾਲ ਜੀ ਗੁਸਾਈ ਜਿਹੜਾ ਬੀਜ ਬੋ ਕੇ ਗਏ ਨੇ, ਜਿਸ ਤਰੀਕੇ ਨਾਲ ਕੰਮ ਕਰਕੇ ਗਏ ਨੇ, ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਜਿਹੜਾ ਵੇ ਇਸ ਏਰੀਆ ਦਾ ਵਿਕਾਸ ਕਰਨਾ ਚਾਹੁੰਦੇ ਹਾਂ।
ਜਿਸ ਤਰ੍ਹਾਂ ਸਰ, ਤੁਸੀਂ ਦੇਖਿਆ ਬਿਹਾਰ ਦੇ ਵਿੱਚ ਬਹੁਤ ਹੀ ਜਿੱਤ ਪ੍ਰਾਪਤ ਕੀਤੀ ਭਾਰਤੀ ਜਨਤਾ ਪਾਰਟੀ ਨੇ। ਆਉਣ ਵਾਲੇ 27 ਦੇ ਵਿੱਚ ਜਿੱਦਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਉੱਪਰ ਜਾ ਰਿਹਾ, ਕੀ
ਦੇਖੋ, ਅੱਜ ਸਾਰੇ ਦੇਸ਼ ਦੇ ਵਿੱਚ ਮੇਰਾ ਖਿਆਲ ਹੈ ਵੱਧ ਤੋਂ ਵੱਧ ਜਿਹੜੇ ਸਟੇਟਾਂ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਔਰ ਜਿਹੜੀ ਜਿਹੜੀ ਜਗ੍ਹਾ ਤੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤੁਸੀਂ ਵਿਕਾਸ ਦੇਖੋ ਤੇ ਕਿੰਨਾ ਹੈ। ਯੂਪੀ ਦੇਖੋ, ਬਿਹਾਰ ਦੇਖੋ, ਕਿੰਨਾ ਵਿਕਾਸ ਹੈ। ਅੱਜ ਸਾਡਾ ਪੰਜਾਬ ਦੇਖੋ ਕਿੰਨਾ ਪਿੱਛੇ ਰਹਿ ਗਿਆ। ਔਰ ਦੇਖੋ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਗੁੰਡਾਗਰਦੀ ਹੋ ਰਹੀ ਹੈ, ਕਿਸ ਤਰ੍ਹਾਂ ਨਾਲ ਗੋਲੀਆਂ ਚੱਲ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਗੈਂਗਸਟਰ ਹੋ ਰਹੇ ਨੇ। ਔਰ ਜੇ ਸਤਪਾਲ ਗੁਸਾਈ ਜੀ ਜਦੋਂ ਹੁੰਦੇ ਸੀ, ਸਤਪਾਲ ਗੁਸਾਈ ਜੀ ਜਿੱਥੇ ਸਟੈਂਡ ਲੈਂਦੇ ਸੀ, ਉਹਨਾਂ ਦਾ ਸਟੈਂਡ ਹੁੰਦਾ ਸੀ। ਉਹਨਾਂ ਨੇ ਆਪਣੇ ਏਰੀਏ 'ਚ ਕਦੀ ਵੀ ਕੋਈ ਬਦਮਾਸ਼ੀ ਨਹੀਂ ਸੀ ਹੋਣ ਦਿੱਤੀ, ਕਦੀ ਕੋਈ ਨਸ਼ਾ ਨਹੀਂ ਸੀ ਵਿਕਣ ਦਿੱਤਾ, ਕਦੀ ਕੋਈ ਗਲਤ ਕੰਮ ਨਹੀਂ ਸੀ ਹੋਣ ਦਿੱਤਾ। ਅੱਜ ਸਤਪਾਲ ਗੁਸਾਈ ਨੂੰ ਜੇ ਯਾਦ ਕੀਤਾ ਜਾ ਰਿਹਾ ਤੇ ਇਸੇ ਕਰਕੇ ਕੀਤਾ ਜਾ ਰਿਹਾ ਹੈ ਵੀ ਜੋ ਉਹਨਾਂ ਦੀ ਕੁਰਬਾਨੀ ਸੀ, ਜਿਸ ਤਰੀਕੇ ਦੇ ਨਾਲ ਸਤਪਾਲ ਗੁਸਾਈ ਜੀ ਕੰਮ ਕਰਕੇ ਗਏ ਨੇ, ਮੈਂ ਤਾਂ ਸਾਰਿਆਂ ਨੂੰ ਕਹਾਂਗਾ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਹੀ ਜਿਹੜਾ ਵਿਕਾਸ ਕਰਨਾ ਚਾਹੀਦਾ।
ਕਿੱਦਾਂ ਦੇਵੀ ਸਾਹਿਬ, ਜਿੱਦਾਂ ਕਿ ਆਪਾਂ ਕਹਿੰਦੇ ਵੀ ਅੱਜ ਇੱਕ ਉਹਨਾਂ ਦਾ ਸਟੈਚੂ ਵੀ ਲੱਗਣਾ ਚਾਹੀਦਾ ਵਾ ਇੱਥੇ, ਪਾਰਕ ਵੀ ਉਹਨਾਂ ਦੇ ਨਾਂ ਤੇ ਬਣਨੀ ਚਾਹੀਦੀ ਹੈ।
ਬਿਲਕੁਲ ਜੀ, ਪਾਰਕ ਵੀ ਸਤਪਾਲ ਗੁਸਾਈ ਦੇ ਨਾਂ ਤੇ ਬਣਨੀ ਚਾਹੀਦੀ ਹੈ। ਆਸ ਏਰੀਆ ਦਾ ਨਾਮ ਹੀ ਸਤਪਾਲ ਗੁਸਾਈ ਜੀ ਦੇ ਨਾਂ ਤੇ ਹੋਣਾ ਚਾਹੀਦਾ ਵੇ। ਇਹ ਸਾਡੀ ਬਹੁਤ ਪੁਰਾਣੀ ਮੰਗ ਹੈ। ਦੇਖੋ, ਇਸ ਏਰੀਆ ਦੇ ਵਿੱਚ ਸਾਡੇ ਸੈਰ ਕਰਨ ਨੂੰ ਕੋਈ ਜਗ੍ਹਾ ਨਹੀਂ ਸੀ ਹੈਗੀ। ਔਰ ਆਹ mini rose garden, mini rose garden Satpal Gusai ਦੀ ਦੇਣ ਹੈ। ਮੈਂ ਉਸ ਟਾਈਮ ਗੁਸਾਈ ਜੀ ਦੇ ਨਾਲ ਸੀ ਔਰ ਇਹ ਮੇਰੇ ਖਿਆਲ ਹੈ ਬਾਦਲ ਸਾਹਿਬ ਨੇ ਮੇਰੇ ਖਿਆਲ ਇੱਥੇ ਕਹਿੰਦੇ ਜੀ ਫਲੈਟ ਬਣਨਗੇ, ਅਲਾਟ ਕਰਤੀ ਔਰ ਸਤਪਾਲ ਗੁਸਾਈ ਜੀ ਧਰਨੇ ਤੇ ਬੈਠ ਗਏ। ਉਸ ਟਾਈਮ ਮੈਂ ਦਿੱਲੀ 'ਚ ਨਾਲ ਸੀ, ਉਹਨਾਂ ਦੇ ਗੇਟ ਦੇ ਬਾਹਰ ਹੀ, ਦਰਵਾਜ਼ੇ ਦੇ ਬਾਹਰ ਗੇਟ ਤੇ ਬੈਠ ਕੇ ਜਦੋਂ ਬਾਦਲ ਸਾਹਿਬ ਨੂੰ ਪਤਾ ਲੱਗਾ ਵੀ ਗੁਸਾਈ ਜੀ ਧਰਨੇ ਤੇ ਬੈਠੇ ਨੇ, ਉਹਨਾਂ ਨੇ ਆ ਕੇ ਪੁੱਛਿਆ ਵੀ ਕੀ ਗੱਲ ਹੋ ਗਈ ਗੁਸਾਈ ਜੀ? ਕਹਿੰਦੇ ਜੀ ਜਿਸ ਜਗ੍ਹਾ ਤੇ ਮੈਂ ਆਪਣੇ ਏਰੀਏ 'ਚ ਮਿੰਨੀ ਰੋਜ਼ ਗਾਰਡਨ ਬਣਾਉਣਾ ਚਾਹੁੰਦਾ, ਤੁਸੀਂ ਮੈਨੂੰ ਪਤਾ ਲੱਗਾ ਵੀ ਉਹ ਅਲਾਟ ਤੁਸੀਂ ਫਲੈਟਾਂ ਵਾਸਤੇ ਕਰਤੀ ਹੈ ਤੇ ਮੈਂ ਇਹ ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗਾ। ਔਰ ਬਾਦਲ ਸਾਹਿਬ ਨੂੰ ਇਮੀਡੀਏਟ ਆਪਣਾ ਜਿਹੜਾ ਵੇ, ਜਿਹੜਾ ਫੈਸਲਾ ਸੀ ਬਦਲਣਾ ਪਿਆ ਔਰ ਮਿੰਨੀ ਰੋਜ਼ ਗਾਰਡਨ ਨੂੰ ਉਹਨਾਂ ਨੇ ਜਗ੍ਹਾ ਦੇ ਕੇ ਅੱਜ ਦੇਖੋ ਸਾਰੇ ਦੁਨੀਆ, ਸਾਰਾ ਇਲਾਕਾ ਜਿਹੜਾ ਇੱਥੇ ਸੈਰ ਕਰਨ ਆਉਂਦਾ ਹੈ। ਇਹ ਸਤਪਾਲ ਗੁਸਾਈ ਦੀ ਦੇਣ ਹੈ। ਸਤਪਾਲ ਗੁਸਾਈ ਨੇ ਚਿਲਡਰਨ ਪਾਰਕ ਦੇਖੋ ਉਹ ਬਣਾਇਆ। ਅੱਜ ਆਹ ਨਾਲਾ, ਜਿਹੜਾ ਨਾਲੇ ਦਾ ਵਿਕਾਸ ਕਿਹਨੇ ਬਣਾਇਆ? ਸਤਪਾਲ ਗੁਸਾਈ ਨੇ।
ਇਹ ਸਤਪਾਲ ਗੁਸਾਈ ਦੀ ਦੇਣ। ਅੱਜ ਜਿੱਥੇ 7000, 10,000 ਰੁਪਇਆ ਗਜ ਦਾ ਜਗ੍ਹਾ ਦਾ ਰੇਟ ਸੀ, ਅੱਜ 1.5-1.5 ਲੱਖ ਰੁਪਇਆ ਜਿਹੜਾ ਵੇ ਉਸ ਜਗ੍ਹਾ ਦਾ ਰੋਡ ਦੇ ਉੱਪਰ ਰੇਟ ਹੈ। ਅੱਜ ਇਸ ਮੰਦਿਰ ਦੇ ਅਸੀਂ ਖੜੇ ਆ, ਇਹ ਮੰਦਿਰ ਵੀ ਉਹਨਾਂ ਦੀ ਦੇਣ ਹੈ। ਸਤਪਾਲ ਗੁਸਾਈ ਜੀ ਦੀ ਦੇਣ ਜਿਹੜੀ ਹੈ, ਉਹ ਕੋਈ ਵੀ ਪੰਜਾਬ ਦਾ ਔਰ ਲੁਧਿਆਣੇ ਦਾ ਕੋਈ ਵੀ ਜਿਹੜਾ ਵਾਸੀ ਹੈ, ਉਹ ਭੁੱਲ ਨਹੀਂ ਸਕਦਾ। ਜੋ ਸਤਪਾਲ ਗੁਸਾਈ ਜੀ ਨੇ ਪੰਜਾਬ ਵਾਸਤੇ ਕੀਤਾ, ਲੁਧਿਆਣਾ ਵਾਸਤੇ ਕੀਤਾ, ਮੰਤਰੀ ਬਣ ਕੇ ਉਹਨਾਂ ਪੰਜਾਬ ਦੀ ਸੇਵਾ ਕੀਤੀ, ਐਮਐਲਏ ਬਣ ਕੇ ਉਹਨਾਂ ਨੇ ਆਪਣੇ ਏਰੀਆ ਦੀ ਸੇਵਾ ਕੀਤੀ ਔਰ ਇਸੇ ਕਰਕੇ ਅੱਜ ਉਹਨਾਂ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ।
ਸਰ, ਸੂਬਾ ਸਰਕਾਰ ਦਾਅਵਾ ਕਰਦੀ ਪਈ ਸੀ ਵੀ 31 ਮਈ ਤੱਕ ਨਸ਼ਿਆਂ ਨੂੰ ਖਤਮ ਕਰ ਦਿੱਤਾ ਜਾਊਗਾ, ਹਾਲਾਤ ਕੋਈ ਸਹੀ ਨਹੀਂ।
ਨਸ਼ੇ ਘਰ ਘਰ ਵਿਕ ਰਹੇ ਨੇ। ਆ ਸਾਡੇ ਮੇਰੇ ਸੈਂਟਰ ਹਲਕੇ ਦੇ ਵਿੱਚ ਆ ਕੱਲ ਸੁਹਾਨੀ ਬਿਲਡਿੰਗ ਦੇ ਕੋਲ ਚਾਰ ਪੰਜ ਲੋਕ ਨਸ਼ਾ ਕਰਦੇ ਪਕੜੇ ਗਏ। ਪਰ ਦੁੱਖ ਇਹ ਚੀਜ਼ ਦਾ ਹੈ ਕਿ ਪੁਲਿਸ ਜਿਹੜੇ ਉਹ ਨਸ਼ੇੜੀਆਂ ਨੂੰ ਪਕੜਦੀ ਨਹੀਂ ਹੈਗੀ, ਨਾ ਵੇਚਣ ਵਾਲੇ ਨੂੰ ਪਕੜਦੀ ਏ, ਨਾ ਉਹ ਪੀਣ ਵਾਲੇ ਨੂੰ ਪਕੜਦੀ ਏ। ਕਿਉਂ ਨਹੀਂ ਪਕੜਦੀ? ਕਿਉਂਕਿ ਇਹਨਾਂ ਨੇ ਨਸ਼ਾ ਮੁਕਤ ਕਰਤਾ ਹੈ। ਜੇ ਕੇਸ ਪਾਣਗੇ ਤੇ ਫਿਰ ਨਸ਼ਾ ਮੁਕਤ ਕਿੱਥੋਂ ਦਿਖਾਣਗੇ? ਇਹ ਜਿਹੜਾ ਨਸ਼ਾ ਮੁਕਤ ਦਾ ਜਿਹੜਾ ਉਹਨਾਂ ਡਰਾਮਾ ਕਰ ਰਹੇ ਨੇ, ਕੋਈ ਨਸ਼ਾ ਮੁਕਤ ਨਹੀਂ ਹੋਇਆ। ਘਰ ਘਰ 'ਚ ਨਸ਼ਾ ਵਿਕ ਰਿਹਾ, ਗਲੀ ਗਲੀ 'ਚ ਨਸ਼ਾ ਵਿਕ ਰਿਹਾ। ਆ ਮੇਰੇ ਸੈਂਟਰ ਹਲਕੇ ਦੇ, ਚਲੋ ਮੇਰੇ ਨਾਲ। ਮੈਂ ਸੀਪੀ ਸਾਹਿਬ ਨੂੰ ਕਹਿੰਦਾ, ਉਹ ਮੇਰੇ ਨਾਲ ਭੇਜੋ ਕੋਈ ਇਮਾਨਦਾਰ ਅਫਸਰ, ਮੈਂ ਦਿਖਾਣਾ ਤੁਹਾਨੂੰ 10 ਜਗ੍ਹਾ ਤੇ ਨਸ਼ਾ ਵਿਕਦਾ, ਪਰ ਤੁਸੀਂ ਪਰਚਾ ਨਹੀਂ ਦੇਣਾ, ਨਾ ਤੁਸੀਂ ਬੰਦੇ ਫੜਨੇ ਨੇ। ਕਿਉਂ? ਕਿ ਤੁਸੀਂ ਤਾਂ ਨਸ਼ਾ ਮੁਕਤ ਕਰਕੇ ਬੈਠੇ ਹੋਏ ਹੋ।
ਧੰਨਵਾਦ।